ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ, ਮੇਰੇ ਅਧਿਆਪਕ ਸਾਹਿਬਾਨ ਤੇ ਸਮਾਗਮ ਵਿੱਚ ਹਾਜ਼ਰ ਸਭ ਬੌਧਿਕ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਸਤਿਕਾਰ।
ਬਈ ਧਿਆਨ ਨਾਲ।
ਮੇਰੇ ਗੀਤ ਦਾ ਸਿਰਲੇਖ ਹੈ ਮਾਂ ਦਾ ਤਰਲਾ। ਸੁਣ ਲਓ ਵੇ ਬੱਚਿਓ ਮੇਰਿਓ, ਤੁਹਾਡੀ ਅੰਮੜੀ ਕਰੇ ਪੁਕਾਰ ਵੇ। ਮੇਰੀ ਇੱਕ ਇੱਕ ਕੰਨ, ਇੱਕ ਇੱਕ ਗੱਲ ਕੰਨ ਖੋਲ ਸੁਣੋ, ਹੱਥ ਬੰਨ੍ਹ ਕੇ ਲਾਵਾਂ ਗੁਹਾਰ ਵੇ। ਵੇ ਜ਼ਹਿਰਾਂ ਪੀਵਣ ਵਾਲਿਓ, ਮੈਂ ਤੁਸੀਂ ਦੁੱਧ ਮੱਖਣਾ ਨਾਲ ਪਾਲੇ। ਪੁੱਤਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਪੁੱਤਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਮੇਰੀ ਲਾਸ਼ ਨੂੰ ਲਾਂਬੂ ਲਾ ਜਿਓ ਵੇ, ਨਹੀਂ ਰਹਿਣਾ ਦਿਲ ਤੇ ਭਾਰ ਵੇ। ਲਾ ਕੇ ਕਰਜ਼ਾ ਮੇਰਾ ਜਾਇਓ ਵੇ, ਨਾ ਛੱਡ ਕੇ ਜਾਇਓ ਉਧਾਰ ਵੇ। ਪੁੱਤੋ ਵੇ ਰੰਗਲੀ ਦੁਨੀਆ ਚੋਂ, ਪੁੱਤੋ ਵੇ ਰੰਗਲੀ ਦੁਨੀਆ ਚੋਂ, ਕਿਉਂ ਭੱਜਣ ਨੂੰ ਕਾਹਲੇ। ਪੁੱਤਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਤੁਸੀਂ ਢੋਲੇ ਜਿੰਦੂਏ ਗਾਉਂਦੇ ਵੇ, ਤੁਸੀਂ ਢੋਲੇ ਜਿੰਦੂਏ ਗਾਉਂਦੇ ਵੇ, ਕਿਉਂ ਰਾਹ ਸਿਵਿਆਂ ਦੇ ਪੈ ਗਏ ਵੇ। ਮਾਂ ਚੂਰੀ ਕੁੱਟ ਕੇ ਬੈਠੀ ਐ, ਕਾਂ ਠੁੰਗਾ ਮਾਰ ਕੇ ਲੈ ਗਏ। ਓਏ ਮਾਂ ਚੂਰੀ ਕੁੱਟ ਕੇ ਬੈਠੀ ਐ, ਕਾਂ ਠੁੰਗਾ ਮਾਰ ਕੇ ਲੈ ਗਏ। ਤੁਹਾਡੇ ਬਿਨਾਂ ਵੀ ਜੀ ਕੇ ਕੀ ਕਰਨਾ, ਤੁਹਾਡੇ ਬਿਨਾਂ ਵੀ ਜੀ ਕੇ ਕੀ ਕਰਨਾ, ਮੈਨੂੰ ਵੀ ਲੈ ਜਾਂਦੇ ਨਾਲੇ। ਪੁੱਤਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ।
ਤੁਹਾਨੂੰ ਸਿਹਰੇ ਬੰਨ੍ਹ ਵਿਆਹੁਣਾ ਸੀ, ਘਰ ਰਤਾ ਡੋਲਾ ਲਿਆਉਣਾ ਸੀ। ਤੁਹਾਨੂੰ ਸਿਹਰੇ ਬੰਨ੍ਹ ਵਿਆਹੁਣਾ ਸੀ, ਘਰ ਰਤਾ ਡੋਲਾ ਲਿਆਉਣਾ ਸੀ। ਉਹ ਬਾਪੂ ਮੋੜ ਤੇ ਬੈਠਾ ਝੂਰੇ ਵੇ, ਜਿਹਦੇ ਰਹਿ ਗਏ ਚਾਅ ਅਧੂਰੇ ਵੇ। ਬਾਪੂ ਮੋੜ ਤੇ ਬੈਠਾ ਝੂਰੇ ਵੇ, ਜਿਹਦੇ ਰਹਿ ਗਏ ਚਾਅ ਅਧੂਰੇ ਵੇ। ਉਹ ਅੱਖੋਂ ਅੰਨ੍ਹਾ ਹੋ ਗਿਆ ਹੁਣ ਉਹਨੇ ਰੋ ਰੋ ਦੀਦੇ ਗਾਲੇ। ਬੁੱਗੇ ਹੋਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਓਏ ਸ਼ੇਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਬਹੁਤ ਧੰਨਵਾਦ।
ਦੋ ਲਾਈਨਾਂ ਪੁਆਧ, ਦੋ ਲਾਈਨਾਂ ਸਿਰਫ ਪੁਆਧ ਬਾਰੇ ਜ਼ਰੂਰ ਲਿਖਿਓ।
ਫਿਰ ਮੇਰਾ ਬੱਚਾ ਛੋਟਾ ਹੈ, ਬਿਮਾਰ ਹੈ, ਮੈਨੂੰ ਵੀ ਹੈਲਥ ਇਸ਼ੂ ਹੈ, ਉਹਨੂੰ ਵੀ ਹੈਲਥ ਇਸ਼ੂ ਹੈ। ਇੱਕ ਮੈਂ ਆਪਣਾ ਗਾਣਾ ਤੁਹਾਨੂੰ ਜ਼ਰੂਰ ਸੁਣਾਉਣਾ ਚਾਹੂੰਗੀ, ਪੁਆਧ ਨਾਲ।
ਠੀਕ ਹੈ, ਓਕੇ, ਠੀਕ ਠੀਕ ਹੈ।
ਅਸੀਂ ਛੋਟੇ ਹੁੰਦੇ ਖੇਡ ਗੀਤ ਕਰਦੇ ਹੁੰਦੇ ਸੀ ਸਰ, ਕਿ ਹਰਾ ਸਮੁੰਦਰ ਗੋਪੀ ਚੰਦਰ, ਬੋਲ ਮੇਰੀ ਮਛਲੀ ਕਿੰਨਾ ਕਿੰਨਾ ਪਾਣੀ, ਗਿੱਟੇ ਗਿੱਟੇ ਪਾਣੀ, ਗੋਡੇ ਗੋਡੇ ਪਾਣੀ, ਮੋਢੇ ਮੋਢੇ ਪਾਣੀ, ਸਿਰ ਸਿਰ ਪਾਣੀ, ਡੁੱਬ ਗਈ ਜੀ ਡੁੱਬ ਗਈ, ਡੁੱਬ ਗਈ ਜੀ ਡੁੱਬ ਗਈ। ਮਛਲੀਏ ਬਚਪਨ ਵਾਲੀਏ ਨੀ ਤੇਰੇ ਸਿਰ ਸਿਰ ਹੋ ਗਿਆ ਪਾਣੀ, ਲਾਡੋ ਗੁੱਡੀ ਗੁਗਨੀ ਤੋਂ ਤੂੰ ਬਣ ਗਈ ਏ ਨੂੰਹ ਰਾਣੀ। ਬਾਬਲ ਵਾਲੇ ਵਿਹੜੇ ਦੀ ਹੁਣ ਰਹਿ ਗਈ ਪਿੱਛੇ ਕਹਾਣੀ, ਲਾਡੋ ਗੁੱਡੀ ਗੁਗਨੀ ਤੋਂ ਤੂੰ ਬਣ ਗਈ ਏ ਨੂੰਹ ਰਾਣੀ। ਮਾਰ ਹੁਲਾਰੇ ਪਿੱਪਲੀਂ ਪੀਂਘਾਂ ਉੱਚੀਆਂ ਝੂਟਣੀਆਂ, ਅੰਬ ਲੰਗੜੇ ਦੀਆਂ ਅੰਬੀਆਂ ਝਾੜ ਕੇ ਰੱਜ ਰੱਜ ਚੂਪਣੀਆਂ। ਤਾਏ ਜੀਤ ਨੇ ਕਹਿਣਾ ਕੀ ਗਾਹ ਪਾਇਆ ਕੁੜੀਆਂ ਨੇ, ਤੇਰੇ ਵਿਹੜੇ ਵਾਲੀਆਂ ਮੌਜਾਂ ਓਏ ਬਾਪੂ ਮੁੜ ਨਾ ਜੁੜੀਆਂ ਨੇ। ਤੇਰੇ ਵਿਹੜੇ ਵਾਲੀਆਂ ਰੌਣਕਾਂ ਮੁੜ ਕੇ ਕਦੇ ਨਾ ਜੁੜੀਆਂ ਨੇ। ਕਿੰਨੀਆਂ ਰੀਝਾਂ ਹੈ ਸਨ ਪਿੜ ਵਿੱਚ ਬੋਲੀ ਪਾਉਣ ਦੀਆਂ, ਮਸਤੀ ਵਿੱਚ ਭੁੱਲ ਜਾਂਦੀਆਂ ਗੱਲਾਂ ਘਰ ਮੁੜ ਆਉਣ ਦੀਆਂ। ਵੱਡੀ ਬੇਬੇ ਝਿੜਕਦੀ ਨੇਰਾ ਕਰਕੇ ਮੁੜੀਆਂ ਨੇ, ਤੇਰੇ ਵਿਹੜੇ ਵਾਲੀਆਂ ਮੌਜਾਂ ਓਏ ਬਾਪੂ ਕਦੇ ਨਾ ਜੁੜੀਆਂ ਨੇ। ਤੇਰੇ ਵਿਹੜੇ ਵਾਲੀਆਂ ਰੌਣਕਾਂ ਮੁੜ ਕੇ ਕਦੇ ਨਾ ਜੁੜੀਆਂ ਨੇ। ਛੱਡ ਤਰਿੰਜਣੀ ਚਰਖੇ ਆ ਬੀਹੀ ਵਿੱਚ ਖੜਦੀਆਂ ਸੀ। ਜੰਝ ਕਿਸੇ ਦੀ ਵੇਖਣ ਲਈ ਝੱਟ ਕੋਠੇ ਚੜ੍ਹਦੀਆਂ ਸੀ। ਵੇਖ ਬਰਾਤੀ ਕਹਿੰਦੇ ਕੁੜੀਆਂ ਖੰਡ ਦੀਆਂ ਪੁੜੀਆਂ ਨੇ। ਤੇਰੇ ਵਿਹੜੇ ਵਾਲੀਆਂ ਮੌਜਾਂ ਓ ਬਾਬਲ ਮੁੜ ਨਾ ਜੁੜੀਆਂ ਨੇ। ਤੇਰੇ ਵਿਹੜੇ ਵਾਲੀਆਂ ਰੌਣਕਾਂ ਮੁੜ ਕੇ ਕਦੇ ਨਾ ਜੁੜੀਆਂ ਨੇ। ਚੇਤੇ ਨਹੀਂ ਓ ਭੁੱਲਦੇ ਰਲ ਮਿਲ ਚੂਪੇ ਗੰਨਿਆਂ ਦੇ। ਅੱਖਾਂ ਮੂਹਰੇ ਆਉਣ ਨਜ਼ਾਰੇ ਖੇਤਾਂ ਬੰਨਿਆਂ ਦੇ। ਉੱਥੇ ਹੁਣ ਫਲੈਟਸ ਨੇ, ਸੁਸਾਇਟੀਜ਼ ਨੇ, ਉੱਥੇ ਸੈਕਟਰ 115 ਹੈ, ਜਿਹੜੇ ਖੇਤਾਂ ਦੀ ਮੈਂ ਗੱਲ ਕਰ ਰਹੀ ਹਾਂ। ਚੇਤੇ ਨਹੀਂ ਓ ਭੁੱਲਦੇ ਰਲ ਮਿਲ ਚੂਪੇ ਗੰਨਿਆਂ ਦੇ। ਅੱਖਾਂ ਮੂਹਰੇ ਆਉਣ ਨਜ਼ਾਰੇ ਖੇਤਾਂ ਬੰਨਿਆਂ ਦੇ। ਉਹ ਘੜੀਆਂ ਬੇਫਿਕਰੀ ਵਾਲੀਆਂ ਕਿੱਧਰ ਰੁੜ੍ਹੀਆਂ ਨੇ। ਤੇਰੇ ਵਿਹੜੇ ਵਾਲੀਆਂ ਮੌਜਾਂ ਓਏ ਬਾਪੂ ਕਦੇ ਨਾ ਜੁੜੀਆਂ ਨੇ। ਵਤਨ ਤੇਰੇ ਦੀਆਂ ਯਾਦਾਂ ਜਦ ਵੀ ਚੇਤੇ ਆਉਣਗੀਆਂ, ਅੱਖਾਂ ਮੋਹਣੀਏ ਬੁੱਕਾਂ ਭਰ ਭਰ ਨੀਰ ਵਹਾਉਣਗੀਆਂ। ਵਤਨ ਤੇਰੇ ਦੀਆਂ ਯਾਦਾਂ ਜਦ ਵੀ ਚੇਤੇ ਆਉਣਗੀਆਂ, ਅੱਖੀਆਂ ਬਾਪੂ ਬੁੱਕਾਂ ਭਰ ਭਰ ਨੀਰ ਵਹਾਉਣਗੀਆਂ। ਰੱਬ ਸਬੱਬੀਂ ਫੇਰਾ ਪਾਉਂਦੀਆਂ ਕਿਸਮਤ ਥੁੜੀਆਂ ਨੇ। ਤੇਰੇ ਵਿਹੜੇ ਵਾਲੀਆਂ ਮੌਜਾਂ ਓ ਬਾਪੂ ਮੁੜ ਨਾ ਜੁੜੀਆਂ ਨੇ। ਤੇਰੇ ਵਿਹੜੇ ਵਾਲੀਆਂ ਰੌਣਕਾਂ ਮੁੜ ਕੇ ਕਦੇ ਨਾ ਜੁੜੀਆਂ ਨੇ। ਬਹੁਤ ਧੰਨਵਾਦ ਜੀ।
ਕਰੋ।